ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਵਿਧਾਨ ਸਭਾ ਹਲਕਾ ਖੇਮਕਰਨ ਦੇ ਅਧੀਨ ਆਉਂਦੇ ਪ੍ਰਮੁੱਖ ਤੇ ਇਤਿਹਾਸਕ ਨਗਰ ਪਿੰਡ ਵਲਟੋਹਾ ਵਿਖੇ ਕੁਝ ਦਿਨ ਪਹਿਲਾਂ ਵੀ ਦੁਕਾਨਦਾਰਾਂ ਨੂੰ ਫਿਰੌਤੀ ਦੀਆਂ ਕਾਲਾਂ ਆਈਆਂ ਤੇ ਉੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਸੁਰੱਖਿਆ ਦਿੱਤੀ ਗਈ। ਅੱਜ ਦਿਨ ਦਿਹਾੜੇ ਗੁਰੂ ਨਾਨਕ ਮੋਦੀਖਾਨੇ ਤੇ ਫਾਇਰਿੰਗ ਹੋਈ, ਜਿੱਥੋਂ ਇਹ ਦੁਕਾਨਦਾਰ ਵਾਲ-ਵਾਲ ਬਚਿਆ। ਉਸ ਤੋਂ ਬਾਅਦ ਤੁਰੰਤ ਸਮੂਹ ਦੁਕਾਨਦਾਰਾਂ ਨੇ ਇਕੱਠੇ ਹੋ ਕੇ ਮੇਨ ਚੌਂਕ ਵਲਟੋਹਾ ਵਿਖੇ ਧਰਨਾ ਦਿੱਤਾ। ਇਸ ਤੋਂ ਬਾਅਦ ਡੀਐਸਪੀ ਭਿੱਖੀਵਿੰਡ ਵੱਲੋਂ ਵਿਸ਼ਵਾਸ ਦਿਵਾਉਣ ਤੋਂ ਬਾਅਦ ਦੁਕਾਨਦਾਰਾਂ ਨੇ ਧਰਨਾ ਸਮਾਪਤ ਕੀਤਾ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਫੇਸਬੁੱਕ, ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਕਿੱਥੇ ਕਿੱਥੇ ਆ? ਉਹ ਅੰਦਰ ਗਈ ਹੈ ਤਾਂ ਉਹ ਅੰਦਰ ਗਈ ਤੇਰਾ ਇੱਕ ਅੰਦਰ ਗਈ ਆ।
ਇੱਕ ਚਾਰ ਕਦਮਾਂ ਤੇ ਸਾਡਾ ਥਾਣਾ ਆ, ਚਾਰ ਕਿੱਲੇ ਦੂਰ ਸਾਡੇ ਤੋਂ ਥਾਣਾ ਆ। ਸਾਡਾ ਪ੍ਰਸ਼ਾਸਨ ਜਿਹੜਾ ਉਹ ਰਮਾਨ ਨਾਲ ਸੁੱਤਾ ਹੋਇਆ, ਲੱਖਾਂ ਰੁਪਏ ਤਨਖਾਹਾਂ ਲੈ ਰਹੇ ਆ ਪਰ ਸੁੱਤੇ ਹੋਏ ਆ, ਰਮਾਨ ਨਾਲ ਆਪਦੀ ਪੂਰੀ ਨਿੰਗੇ ਸੁੱਤੇ ਆ। ਇਹਨਾਂ ਨੂੰ ਪਰਵਾਹ ਨਹੀਂ, ਕੋਈ ਗੋਲੀਆਂ ਮਾਰ ਕੇ ਜਾਂਦਾ ਆ, ਕੋਈ ਕੀ ਕਰਕੇ ਜਾਂਦਾ ਆ, ਇਹਨਾਂ ਨੂੰ ਕੋਈ ਪਰਵਾਹ ਨਹੀਂ। ਫਰਜ਼ ਇਹ ਬਣਦਾ ਹੈ ਵੀ ਹਰ ਚੌਕ ਦੇ ਵਿੱਚ ਇਹਨਾਂ ਦਾ ਨਾਕਾ ਹੋਣਾ ਜ਼ਰੂਰੀ ਆ। ਹਰ ਚੌਕ ਦੇ ਵਿੱਚ ਇਹਨਾਂ ਦਾ ਜਿਹੜਾ ਆ ਉਹ ਇਹਨਾਂ ਦੀ ਕੋਈ ਆਹ ਜਿਹੜੇ ਦੁਕਾਨਦਾਰ ਬੈਠੇ, ਇਹਨਾਂ ਦੀ ਸੇਫਟੀ ਕਾਹਦੇ ਕਿਹਦੇ ਜ਼ਰੀਏ ਆ, ਕਿਹਦੇ ਜ਼ਰੀਏ ਜਿਹੜੀ ਸਾਡੇ ਸੇਫ ਬੈਠੇ ਆ, ਕੀ ਅਸੀਂ ਕਰਾਂਗੇ ਇਹਨਾਂ ਦਾ? ਪਰ ਸਾਡੀ ਮਾੜੀ ਕਿਸਮਤ, ਸਾਡੇ ਪੰਜਾਬ ਦੇ ਹਾਲਾਤ ਦਿਨੋਂ ਦਿਨ ਬੱਤਰ ਹੁੰਦੇ ਜਾ ਰਹੇ ਆ। ਦਿਨੋਂ ਦਿਨ ਪੰਜਾਬ ਦੇ ਹਾਲਾਤ ਜਿਹੜੇ ਉਹ ਮਾੜੇ ਹੁੰਦੇ ਜਾ ਰਹੇ ਆ। ਸ਼ਰੇਆਮ ਧਮਕੀਆਂ ਮਿਲ ਰਹੀਆਂ ਆ। ਮਾੜੀ ਕਿਸਮਤ ਆ ਸਾਡੀ। ਜ਼ਮਾਨਾ ਦਾ ਫਰਜ਼ ਤਾਂ ਇਹ ਸੀ ਵੀ ਸਾਡਾ ਜਿਹੜਾ ਪੰਜਾਬ ਆ, ਕਿਤੇ ਸਾਡਾ ਇਹ ਜੇ ਅਸੀਂ ਪੁਰਾਣੇ ਇਤਿਹਾਸ ਦੀ ਗੱਲ ਝਾਤ ਮਾਰੀਏ ਤੇ ਕਿਤੇ ਸੇਫਟੀ ਵਾਸਤੇ, ਕਿਤੇ ਆਪਾਂ ਕਹਿੰਦੇ ਹੁੰਦੇ ਸੇਫ ਕਰਨ ਵਾਸਤੇ ਸਾਡਾ ਅਹ, ਅਸੀਂ ਇਤਿਹਾਸ ਜਿਹੜਾ ਉਹ ਸਾਡਾ ਹੁੰਦਾ ਸੀ। ਪਾਸਿਓਂ ਜਿਹੜਾ ਸੀ ਉਹਦੇ ਵਾਸਤੇ ਜੇ ਕਿਤੇ ਆਣ ਕੇ ਲੁੱਟ ਖੋਹ ਹੁੰਦੀ ਸੀ, ਪੰਜਾਬ ਦੇ ਜਿਹੜੇ ਸਾਡੇ ਵਾਸੀ ਸੀ ਨਾ, ਉਹ ਲੋਕਾਂ ਕੋਲੋਂ ਵਾਪਸ ਕਰਾਉਂਦੇ ਹੁੰਦੇ ਸੀ। ਇਹਦੇ ਵਿੱਚ ਜਰੀਆ ਸੀ, ਇੱਧਰ ਦੇ ਵਿੱਚ ਹੈਗਾ ਸੀ, ਉਹ ਵਾਪਸ ਕਰਾ ਕੇ ਆਉਂਦੇ ਸੀ। ਅੱਜ ਸਾਡੇ ਹਾਲਾਤ ਹੋ ਗਏ ਆ, ਸਾਡੇ ਅਸੀਂ ਘਰੇ ਬੈਠੇ ਆ, ਸਾਡੇ ਸ਼ਰੇਆਮ ਧਮਕੀਆਂ ਮਿਲ ਰਹੀਆਂ, ਸ਼ਰੇਆਮ ਗੋਲੀਆਂ ਵੱਜ ਰਹੀਆਂ। ਸਾਡਾ ਪ੍ਰਸ਼ਾਸਨ ਨੂੰ ਆ, ਸਾਡਾ ਮੁੱਖ ਮੰਤਰੀ ਸਾਹਿਬ ਆ, ਬੜੇ ਬੜੇ ਦਾਅਵੇ ਕਰਕੇ, ਬੜੇ ਬੜੇ ਵੱਡੇ ਵਾਅਦੇ ਕਰਕੇ ਸਰਕਾਰ ਦੇ ਸੱਤਾ ਦੇ ਵਿੱਚ ਆ ਕੇ, ਪਰ ਸਾਡੇ ਹਾਲਾਤ ਜਿਹੜੇ ਆ ਦਿਨੋਂ ਦਿਨ ਇਹਨਾਂ ਨੇ ਬੱਤਰ ਕਰ ਦਿੱਤੇ। ਹਾਲਾਤ ਸਾਡੇ ਜਿਹੜੇ ਉਹ ਦਿਨੋਂ ਦਿਨ ਮਾੜੇ ਹੁੰਦੇ ਜਾ ਰਹੇ ਆ। ਕਿਤੇ ਸਾਨੂੰ ਕੁਛ ਹੋ ਰਿਹਾ, ਕਿਤੇ ਕੁਛ ਹੋ ਰਿਹਾ ਆ, ਪਰ ਸਾਡਾ ਕਿਤੇ ਵੀ ਸਾਡਾ ਜਿਹੜਾ ਆ ਹੁਣ ਨੂੰ ਇੱਥੇ ਜਿਹੜਾ ਸੀ ਇਹ ਚੌਕ ਦੇ ਵਿੱਚ ਲਾਲਾ ਲਾਲਾ ਹੋ ਜਾਣੀ ਚਾਹੀਦੀ ਸੀ। ਇਹਨੇ ਇਹਨਾਂ ਨੂੰ ਚਾਹੀਦਾ ਸੀ ਪ੍ਰਸ਼ਾਸਨ ਨੂੰ ਆਣ ਕੇ ਕਿ ਇੱਥੇ ਪਤਾ ਲੱਗ ਜਾਂਦਾ ਵੀ ਵਾਕਈ ਕੋਈ ਵਾਰਦਾਤ ਹੋਈ ਹੈ, ਪਰ ਅਸੀਂ ਚੁੱਪ ਹਾਂ।
ਅਸੀਂ ਚੁੱਪ ਆ, ਚੁੱਪ ਇਸ ਕਰਕੇ ਆ ਵੀ ਕੋਈ ਗੱਲ ਨਹੀਂ, ਅੱਜ ਇਹਦੇ ਨਾਲ ਹੋਇਆ ਭਲਕੇ ਸਾਡਾ ਕੋਈ ਗੱਲ ਨਹੀਂ ਯਾਰ, ਸਾਡੇ ਅੱਜ ਤਾਂ ਫਲਾਣੇ ਨਾਲ ਹੋ ਗਿਆ, ਜੇ ਅੱਜ ਇਹਦੇ ਨਾਲ ਹੋਇਆ ਭਲਕੇ ਸਾਡੇ ਨਾਲ ਵੀ ਹੋਊਗਾ, ਵਾਰੀ ਸਾਡੀ ਵੀ ਆਊਗੀ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਜਿਹੜਾ ਵੀ ਕੋਈ ਕਦਮ ਚੁੱਕਣਾ ਆ, ਜੋ ਵੀ ਕਰਨਾ ਆ, ਵੀਰ ਬੈਠੇ ਆ, ਇਹ ਕੋਈ ਸ਼ੌਂਕ ਨੂੰ ਨਹੀਂ ਬੈਠੇ, ਚੌਂਕ ਘੇਰਨਾ ਕੋਈ ਇਹਨਾਂ ਦਾ ਕੋਈ ਸ਼ੌਂਕ ਨਹੀਂ, ਮਜਬੂਰੀ ਦੇ ਹਾਲਾਤ 'ਚ ਜੇ ਕੋਈ ਅੱਗੇ ਹੈ ਤੁਹਾਡੇ ਨਾਲ ਅੱਗੇ ਵੀ ਚੌਂਕ ਵਾਲੇ ਵੀਰ ਜਾਂ ਜ਼ਿਆਦਾ ਇੱਥੇ ਕੋਈ ਗੱਲ ਕਰਦੇ ਹੋਣਗੇ, ਕੋਈ ਗੱਲ ਤੁਹਾਡੇ ਨਾਲ ਚੱਲਦੀ ਹੋਊਗੀ, ਪਰ ਕੋਈ ਸੇਫਟੀ ਦਾ ਕੋਈ ਇਹਨਾਂ ਨੂੰ ਆਣ ਕੇ ਦਿਲਾਸਾ ਦਿਓ ਕਿ ਅਸੀਂ ਤੁਹਾਡੇ ਨਾਲ ਖੜੇ ਆ, ਜਾਂ ਅਸੀਂ ਇੱਥੇ ਆਣ ਕੇ ਕੋਈ ਗੱਲ ਕਰਦੇ ਆ ਤੁਹਾਡੇ ਨਾਲ। ਇਹਨਾਂ ਦਾ ਜਿਹੜਾ ਆ ਉਹ ਛੇਤੀ ਤੋਂ ਛੇਤੀ ਜਿਹੜੀ ਇਹਨਾਂ ਦੀ ਆਵਾਜ਼ ਜਿਹੜੀ ਉਹ ਸੁਣੀ ਜਾਵੇ, ਨਹੀਂ ਤਾਂ ਜਥੇਬੰਦੀਆਂ ਵੀ ਆ, ਫਿਰ ਅਸੀਂ ਵੱਡਾ ਜਿਹੜਾ ਪ੍ਰੋਗਰਾਮ, ਕਿਉਂਕਿ ਤੁਹਾਨੂੰ ਹੁਣੇ ਵੀ ਇਸਦਾ ਫੋਨ ਗਿਆ ਸੀ ਦੀਪੂ ਦਾ ਵੀ ਆਹ ਗੱਲ ਹੋ ਗਈ ਆ, ਤੇ ਨਹੀਂ ਤਾਂ ਫਿਰ ਵੇਖੀ ਜਾਊਗੀ, ਜਥੇਬੰਦੀਆਂ ਤੁਰੀਆਂ ਹੋਣਗੀਆਂ, ਫਿਰ ਤੁਹਾਡਾ ਵੀ ਆ, ਫਿਰ ਇੱਥੇ ਬੈਠੇ ਆ ਹੋਰ ਘੜੀਆਂ ਨੂੰ ਤੁਹਾਡੇ ਬੂਹੇ ਅੱਗੇ ਬਵਾਂਗੇ, ਫਿਰ ਜਿਹੜਾ ਤੁਹਾਡਾ ਵੀ ਨੱਕ ਬੰਦ ਹੋਊਗਾ, ਕਿਉਂਕਿ ਫੇਰ ਹੀ ਸਾਹ ਲੈਣਾ ਤੁਸੀਂ ਵੀ ਚੁੱਪ ਕਰਕੇ ਬੈਠੋਗੇ। ਇਸ ਕਰਕੇ ਮੈਂ ਜ਼ਿਆਦੀਆਂ ਗੱਲਾਂ ਨਹੀਂ ਕਰਨੀਆਂ, ਕਿਉਂਕਿ ਵੀਰ ਜਿਹੜੇ ਆ ਉਹ ਬੈਠੇ ਆ, ਇੰਨੀਆਂ ਗੱਲਾਂ ਕਰਕੇ ਮੈਂ ਫਤਿਹ ਦੀ ਸਾਂਝ ਪਾਉਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੀਆਂ ਵਾਰਦਾਤਾਂ ਰੋਜ਼ ਹੁੰਦੀਆਂ ਹੋਣਗੀਆਂ। ਇਸ ਨੂੰ ਨੱਚਣ ਤੋਂ ਬਿਨਾਂ ਤੇ ਸਟੇਜਾਂ ਤੇ ਭੰਗੜੇ ਪਾਉਣ ਤੋਂ ਬਿਨਾਂ ਤੇ ਕਮੇਡੀ ਕਰਨ ਤੋਂ ਬਿਨਾਂ ਕੋਈ ਦਿਸਦਾ ਹੀ ਨਹੀਂ। ਪੰਜਾਬ ਦਾ ਬੁਰਾ ਹਾਲ ਹੋ ਚੁੱਕਾ ਆ। ਲੋਕ ਆਪਣੇ ਕਾਰੋਬਾਰ ਕਿਸ ਤਰ੍ਹਾਂ ਕਰਨਗੇ ਭਰਾਵੋ? ਪਤਾ ਨਹੀਂ ਕਿਸ ਤਰ੍ਹਾਂ ਦੁਕਾਨਦਾਰ ਗੁਜ਼ਾਰਾ ਕਰਦੇ ਆ। ਰੋਟੀ ਰੋਜੀ ਜਿਹੜੀ ਆ ਉਹ ਵੀ ਕਮਾਉਣੀ ਔਖੀ ਹੋਈ ਪਈ ਆ। ਪਰਿਵਾਰਾਂ ਦੇ ਜਿਹੜੇ ਆ ਉਹ ਗੁਜ਼ਾਰੇ ਕਰਨੇ ਮੁਸ਼ਕਲ ਹੋਏ ਪਏ ਆ। ਪਰ ਇਹ ਸਰਕਾਰ ਦੇ ਗੁੰਡਾਗਰਦੀ ਨੂੰ ਇੰਨੀ ਸ਼ਹਿ ਮਿਲ ਚੁੱਕੀ ਆ ਕਿ ਸ਼ਰੇਆਮ ਦਿਨ ਦਿਹਾੜੇ ਸਿੱਧੀਆਂ ਗੋਲੀਆਂ ਮਾਰੀਆਂ ਜਾ ਰਹੀਆਂ ਨੇ। ਭਰਾਓ, ਇਕੱਠੇ ਹੋਵੋ, ਇਕੱਠੇ ਹੋ ਕੇ ਸਾਰੇ ਏਕਤਾ ਦਾ ਸਬੂਤ ਦਿਓ, ਨਹੀਂ ਤੇ ਭਰਾਓ ਕੱਲੇ ਕੱਲੇ ਨੂੰ ਕੱਲੇ ਕੱਲੇ ਨੂੰ ਘਰਾਂ ਚੋਂ ਤੁਹਾਨੂੰ ਕੱਢ ਕੇ ਮਾਰਨਾ ਜੀ ਇਹਨਾਂ ਨੇ। ਇਸ ਕਰਕੇ ਇਕੱਠੇ ਹੋਵੋ ਸਾਰੇ। ਏਕਤਾ ਦੇ ਵਿੱਚ ਬਲ ਹੁੰਦਾ ਹੈ, ਏਕਤਾ ਨਾਲ ਬਰਕਤ ਹੁੰਦੀ ਆ। ਇਸ ਕਰਕੇ ਭਰਾਓ ਇਕੱਠੇ ਹੋਵੋ, ਇਕੱਠੇ ਹੋ ਕੇ ਸਾਰੇ ਇੱਥੇ ਢੋਲ ਦੇ ਵਿੱਚ ਆਓ, ਆ ਕੇ ਆਪਾਂ ਏਕਤਾ ਦਾ ਸਬੂਤ ਦਈਏ ਭਰਾਓ, ਨਹੀਂ ਤੇ ਫਿਰ ਆਪਾਂ ਨੂੰ ਦੁਕਾਨਾਂ ਵੀ ਬੰਦ ਕਰਨੀਆਂ ਪੈਣੀਆਂ ਨੇ। ਕਿੱਥੇ ਜਾਵਾਂਗੇ ਆਪਾਂ ਪਰਿਵਾਰਾਂ ਨੂੰ ਲੈ ਕੇ? ਕਿਸ ਤਰ੍ਹਾਂ ਆਪਾਂ ਪਰਿਵਾਰ ਪਾਲਾਂਗੇ? ਇਸ ਕਰਕੇ ਇਸ ਸਰਕਾਰ ਨੇ ਜੋ ਗੁੰਡਾਗਰਦੀ ਮਚਾਈ ਆ, ਉਹਦੇ ਖਿਲਾਫ ਇਕੱਠੇ ਹੋਵੋ, ਇਸ ਸਰਕਾਰ ਦਾ ਪਿੱਟ ਸਿਆਪਾ ਕਰੋ, ਤਾਂ ਕਿ ਇਹ ਸਰਕਾਰ ਜਿਹੜੀ ਆ ਇਹਦੇ ਕੰਨਾਂ ਤੱਕ ਮਾੜੇ ਮੋਟੇ ਜੂੰ ਸਰਕੇ। ਇਹਨਾਂ ਨੂੰ ਕਿਸੇ ਨੂੰ ਕੋਈ ਇਹਨਾਂ ਦਾ ਐਮਐਲਏ ਆ, ਕੋਈ ਇਹਨਾਂ ਦਾ ਮੰਤਰੀ ਆ, ਕਦੀ ਵੀ ਕਿਸੇ ਨੇ ਉਹ ਕੰਮ ਦੀ ਗੱਲ ਹੀ ਨਹੀਂ ਕੀਤੀ। ਚੁਟਕਲਿਆਂ ਤੋਂ ਸਿਵਾ ਝੂਠੀਆਂ ਇਸ਼ਤਿਹਾਰਬਾਜ਼ੀਆਂ, ਝੂਠੇ ਵਾਅਦੇ, ਝੂਠਾ ਹੀ ਸਾਰਾ ਕੁਝ, ਝੂਠ ਹੀ ਪਰੋਸੀ ਜਾਂਦੇ ਆ।
ਇੱਕ ਵੀ ਕੋਈ ਕੰਮ ਨਹੀਂ ਆ ਮੱਤਲਤਾ ਜਾਂ ਗਰਾਊਂਡ ਤੇ ਕੋਈ ਲੋਕਾਂ ਦਾ ਜਿਹੜਾ ਆ ਕੇ ਇੱਥੇ ਹੋ ਰਿਹਾ। ਗੁੰਡਾਗਰਦੀ ਇੰਨੀ ਹੋ ਚੁੱਕੀ ਆ ਕਿ ਸਾਹ ਲੈਣਾ ਵੀ ਔਖਾ ਹੋ ਚੁੱਕਾ। ਇਸ ਕਰਕੇ ਭਰਾਓ, ਆਓ, ਆ ਕੇ ਸਾਰੇ ਇੱਥੇ ਬੈਠੋ, ਬਹਿ ਕੇ ਏਕਤਾ ਦਾ ਸਬੂਤ ਦਿਓ, ਤਾਂ ਕਿ ਆਪਾਂ ਨੂੰ ਬਚਾਅ ਆਪਣਾ ਆਪ ਹੀ ਕਰਨਾ ਪੈਣਾ। ਇਹਨਾਂ ਦਾ ਕੋਈ ਆਪਾਂ ਨੂੰ ਆਸ ਨਹੀਂ ਰੱਖਣੀ ਚਾਹੀਦੀ, ਪਰ ਇਹਨਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣੀ ਆਪਣੀ ਉਹ ਜ਼ਰੂਰੀ ਆ। ਉਹ ਆਵਾਜ਼ ਆਪਾਂ ਤਾਂ ਹੀ ਪਹੁੰਚਾ ਸਕਦੇ ਆ ਜੇ ਆਪਾਂ ਇਕੱਠੇ ਹੋ ਕੇ ਇੱਥੇ ਏਕਤਾ ਦਾ ਸਬੂਤ ਦਈਏ, ਇੱਥੇ ਧਰਨੇ 'ਚ ਆਓ, ਸ਼ਾਮਲ ਹੋ, ਤਾਂ ਕਿ ਇਹ ਸਰਕਾਰ ਨੂੰ ਮਾੜਾ ਮੋਟਾ ਪਤਾ ਲੱਗੇ ਕਿ ਲੋਕ ਕਿੰਨੇ ਦੁਖੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਕਰਕੇ ਸਾਰੇ ਏਕਤਾ ਦਾ ਸਬੂਤ ਦਿਓ ਤੇ ਸਾਰੇ ਸਾਥੀ ਹੋਰ ਵੀ ਆਪਣੀਆਂ ਜਥੇਬੰਦੀਆਂ ਸਾਰੀਆਂ ਆ ਰਹੀਆਂ, ਸ਼ਾਮ ਤੱਕ ਇੱਥੇ ਸਾਰੇ ਸਾਥੀਆਂ ਨੇ ਪਹੁੰਚ ਜਾਣਾ ਹੈ। ਔਰ ਸਾਰਿਆਂ ਨੂੰ ਅਪੀਲ ਆ ਕਿ ਕੋਈ ਵੀ ਸਿੰਘ ਆਪਦੀ ਦੁਕਾਨ ਤੇ ਨਾ ਬੈਠੋ, ਸਾਰੇ ਦੁਕਾਨਾਂ ਬੰਦ ਕਰਾਓ। ਆਹ ਮੇਰੀ ਬਾਜ਼ਾਰ ਵਾਲਿਆਂ ਨੂੰ ਬੇਨਤੀ ਆ ਕਿ ਜਿਹੜੀਆਂ ਦੁਕਾਨਾਂ ਖੁੱਲੀਆਂ ਇਹ ਬੰਦ ਕੀਤੀਆਂ ਜਾਣ ਤੇ ਸਾਰੇ ਇੱਥੇ ਆਓ। ਦੇਖੋ, ਜੇ ਇੱਥੇ ਦਸਾਂ ਨੇ ਦੁਕਾਨਾਂ ਬੰਦ ਕੀਤੀਆਂ ਹੈ ਤੇ ਲਾਗੇ ਨੇ ਦਸ ਖੁੱਲੀਆਂ ਹੈ, ਤੇ ਫਿਰ ਦੂਜਿਆਂ ਦਾ ਵੀ ਜੀ ਨੂੰ ਕੁਛ ਹੁੰਦਾ ਹੈ ਕਿ ਅਸੀਂ ਕਿਉਂ ਨਹੀਂ ਕਮਾਈ ਕਰਨਾ ਹੈ। ਇਸ ਕਰਕੇ ਆ ਜਿਹੜੀਆਂ ਦੁਕਾਨਾਂ ਖੁੱਲੀਆਂ ਉਹ ਸਾਰੇ ਇੱਥੇ ਆਉਣ। ਦੇਖੋ, ਤੇ ਨਹੀਂ ਤਾਂ ਫਿਰ ਸਾਡੇ ਇੱਥੋਂ ਸਾਥੀ ਆਉਣਗੇ, ਫਿਰ ਆਪਾਂ ਦੁਕਾਨਾਂ ਬੰਦ ਕਰਾਉਣੀਆਂ ਅੱਜ। ਤੇ ਸਾਰੇ ਹੀ ਦੁਕਾਨਾਂ ਜਿਹੜੀਆਂ ਬੰਦ ਕਰਕੇ ਇੱਥੇ ਪਹੁੰਚ ਜਾਣ। ਇਹ ਜਿਹੜੀ ਆਪਣੀ ਇੱਥੇ ਬਾਜ਼ਾਰ ਦੀ ਕਮੇਟੀ ਬਣੀ ਆ, ਉਹਨੂੰ ਬੇਨਤੀ ਆ ਕਿ ਸਾਰੇ ਜਾਣੇ ਆਪਣਾ ਏਕਤਾ ਦਾ ਸਬੂਤ ਦਿਓ ਅੱਜ।
ਥੋੜੀ ਪਾਈ ਥੋੜੀ।
ਜੇ ਅੱਜ ਨਾ ਤੁਸੀਂ ਇਕੱਠੇ ਹੋਏ, ਫਿਰ ਆਉਣ ਵਾਲੇ ਸਮੇਂ 'ਚ ਇਹਨਾਂ ਦੇ ਜਿਹੜੇ ਗੁੰਡਾ ਅਨਸਰਾਂ ਦੇ ਜਿਹੜੇ ਹੌਸਲੇ ਆ ਹੋਰ ਵੱਧ ਜਾਣੇ ਆ।
ਫਤਿਹ ਫਤਿਹ ਫਤਿਹ।
ਅੱਜ ਮੋਦੀ ਖਾਨੇ ਵਾਲਿਆਂ ਨੂੰ ਉਹਨਾਂ ਗੋਲੀਆਂ ਮਾਰੀਆਂ, ਕੱਲ ਬਲਦੇਵ ਕਰਿਆਨਾ ਸਟੋਰ ਤੇ ਮਾਰੀਆਂ ਸੀ, ਤੇ ਕੱਲ ਵਾਲੇ ਕੱਲ ਨੂੰ ਤੁਹਾਡੀ ਵਾਰੀ ਆ ਜਾਣੀ।
ਹੈਂ? ਉਹ ਮੈਂ ਤਾਂ ਮੈਂ ਹੁਣ ਅੱਜ ਛੱਡ ਕੇ ਆ ਘਰੇ ਤੇਰੇ। ਚਾਹ ਜੀ, ਚਾਹ ਜੀ। ਹੁਣ ਆ ਕੇ ਬਣੇ ਮੈਂ ਕਿਹਾ ਫੇਰ ਘਰੇ ਆਵਾਂਗੇ।
ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਇੱਥੇ ਆਓ
ਅੱਜ ਦੀ ਰੋਟੀ ਇੱਥੇ ਖਾਣੀ ਆ। ਹੈਂ? ਅੱਜ ਦੀ ਰੋਟੀ ਮੈਂ ਇੱਥੇ ਘੱਲਦੀ ਘਰੋਂ ਬਣਾ ਕੇ ਰੋਟੀ ਇੱਥੇ ਘੱਲਦੀ।
ਤੇ ਅੱਜ ਮੌਸਮ ਵੀ ਠੀਕ ਆ, ਬਾਕੀ ਆਪਾਂ
ਲੈ ਆਉਣੇ ਕੋਈ ਨੀ, ਬਾਬਾ ਜੀ ਜੁੜ ਜਾਂਦਾ ਬਾਅਦ।
ਨਹੀਂ, ਤੂੰ ਦੱਸਿਆ ਨਹੀਂ ਇਹਨੂੰ।
ਉਸ ਗੁਰੂ ਦੇ ਸਿੰਘ ਆ ਜਿਹੜੇ ਗੁਰੂ ਦੇ ਅੱਗੇ ਤੱਤੀਆਂ ਤਵੀਆਂ ਤੇ ਬੈਠੇ,
ਹੈਲੋ,
ਆਪਾਂ ਉਹਨਾਂ ਦੇ ਸਿੰਘ ਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਇੱਥੇ ਆਓ ਤੇ ਆਪਾਂ ਇਹਨਾਂ ਦਾ ਜਿਹੜਾ ਪਿੱਟ ਸਿਆਪਾ ਕਰੀਏ।
ਵਧੀਆ ਅੰਕਲ, ਠੀਕ ਠਾਕ। ਮੈਂ ਵੇਣਾ ਮੇਰਾ ਦੁਕਾਨ ਖੋਲ ਦੁਕਾਨ ਖੋਲਦੀ, ਮੈਂ ਵੇਣਾ ਚੰਗਾ ਦੁਕਾਨ ਖੋਲੇ
ਪੰਜਾਬ ਸਰਕਾਰ, ਤੁਹਾਡੀ ਆਵਾਜ਼ ਜਿਹੜੀ ਉੱਠਣੀ ਚਾਹੀਦੀ ਆ ਕਿ
ਮੁਰਦਾਬਾਦ,
ਇੱਥੇ ਹੈਗਾ ਦੁਕਾਨ ਤੇ ਧਰਨਾ ਲਾਇਆ ਸਾਡੇ ਇੱਥੇ ਨਾ, ਉਹ ਜਿਹੜੀ ਗੋਲੀ ਆ ਚੱਲ ਗਈ, ਧਰਨਾ ਲਾਇਆ ਡੇਰੇ ਵਿੱਚ।
ਭਗਵੰਤ ਮਾਨ ਦੇ ਕੰਨਾਂ ਤੱਕ ਪਹੁੰਚੇ। ਪੰਜਾਬ ਸਰਕਾਰ
ਮੁਰਦਾਬਾਦ।
ਪਖੰਡੀ ਮੁੱਖ ਮੰਤਰੀ ਪੰਜਾਬ ਪੁਲਿਸ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਪੰਜਾਬ ਸਰਕਾਰ।
ਮੁਰਦਾਬਾਦ, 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 ਮੁਰਦਾਬਾਦ।
ਦੇਖੋ, ਇਹ ਜਿਹੜੀ ਸਰਕਾਰ ਆ ਸੁੱਤੀ ਪਈ ਆ। ਉਹਨਾਂ ਨੂੰ ਸਿਰਫ ਆਪਣੀ ਰਾਜਗੱਦੀ ਦਾ ਮਸਲਾ ਸੀ ਤੇ ਅਸੀਂ ਕਿਸੇ ਵੀ ਤਰੀਕੇ ਨਾਲ ਇਹਨਾਂ ਲੋਕਾਂ ਨੂੰ ਝੂਠ ਮਾਰ ਕੇ, ਦੇਖੋ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਬਣੀ ਆ, ਇਹ ਝੂਠ ਦੇ ਸਹਾਰੇ ਤੇ ਬਣੀ ਆ।
ਅੱਗੇ ਉਹ ਪੱਟੀ ਰੋਡ ਥਾਣੇ ਲਾਗੇ ਬਲਦੇਵ ਸ਼ਾਹ ਕਰਾਣੇ ਵਾਲੇ, ਅੱਗੇ ਉਹਨਾਂ ਨੂੰ ਮਾਰੀਆਂ।
ਉਹਨਾਂ ਆਪਣੇ ਨਾਲ ਬੜੇ ਝੂਠ ਮਾਰੇ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਦਾਂਗੇ, ਅਸੀਂ ਉਹ ਕਰ ਦਾਂਗੇ।
ਦੁਕਾਨ ਨੂੰ ਚਲਾਈਆਂ ਵਾ, ਅੱਗੇ ਬੰਦੇ ਨਹੀਂ ਹੈਗੇ ਤੇ ਫਿਰ ਦੁਕਾਨਾਂ ਲਾਈਆਂ, ਅੱਗੇ ਬੰਦੇ ਨਹੀਂ ਹੈਗੇ ਪਾ ਕੇ। ਉਹ ਅੰਕਲ ਮੇਰਾ ਕੰਮ ਕੋਈ ਦੇਖਿਆ ਅੰਕਲ ਡਿਪਟੀ ਆਇਆ ਸੀ, ਉਹ ਲੈ ਕੇ ਗਿਆ ਸੀ।
ਆਹ ਦੋ ਢਾਈ ਸਾਲ ਹੋ ਗਏ ਆ ਰੰਗਲੇ ਪੰਜਾਬ ਦਾ ਤੇ ਇੱਕ ਵੀ ਜਿਹੜਾ ਗੇਟ ਸਾਹਮਣੇ ਨਹੀਂ ਆਇਆ ਇਹਨਾਂ ਦਾ, ਤੇ ਜਿੱਥੋਂ ਲੱਗੇ ਇੱਥੇ ਰੰਗਲਾ ਪੰਜਾਬ ਕੌਣ ਦੇਖੋ, ਅੱਗੇ ਲੋਕਾਂ ਨੇ
ਉਹ ਚੀਜ਼ ਵੇਖ ਕੇ ਤੇ ਗਾਂਹ ਗਏ, ਕੁਛ ਨਹੀਂ ਕੀਤਾ ਉਹਨਾਂ, ਉਹ ਦੱਸਿਆ ਨੂੰ ਪੁੱਛਿਆ। ਦਿਹਾੜੀ ਇੱਕ ਦਿਨ ਇਹ ਗੱਲ ਹੋਈ ਹੈ ਨਾ, ਉਹ ਵੇਖ ਕੇ ਗਿਆ, ਆਂਹਦਾ ਮੈਨੂੰ ਕੀ ਲੱਗੇ ਪਹਾੜੀ ਬਹੁਤ
ਅੱਗੇ ਲੋਕਾਂ ਨੇ ਕਿਹਾ ਤੇ ਵੀ ਅਸੀਂ ਤੇਰਾਂ ਜ਼ੀਰੋ ਕਰਨਾ ਹੈ
ਉਹ ਚੁੱਪ ਕਰੋ ਯਾਰ।
ਨਹੀਂ ਨਹੀਂ ਅੰਕਲ, ਮੇਰੀ ਗੱਲ ਸੁਣੋ।
ਤੇ ਅਸੀਂ ਤੇਰਾਂ ਸੀਟਾਂ ਲੈ ਲੈਣੀਆਂ। ਉਹ 'ਚੋਂ ਇਹਨਾਂ ਨੂੰ ਤਿੰਨ ਮਿਲੀਆਂ, ਤੇ ਮੇਰੇ ਖਿਆਲ ਨਾਲ ਜੇ ਇਹੋ ਜਿਹੇ ਲੱਛਣ ਰਹੇ, ਇਹਨਾਂ ਨੂੰ ਜਿਹੜਾ ਉਹ ਲੋਕਾਂ ਨੇ ਮਾਂਜ ਦੇਣਾ।
ਇਸ ਤਰ੍ਹਾਂ ਇਸ ਤਰ੍ਹਾਂ ਇਹਨਾਂ ਨੇ ਆਖਿਆ ਤੀਹ ਲੱਖ ਦਿਓ, ਪੰਦਰਾਂ ਲੱਖ ਦਿਓ, ਉਹ ਹਿਸਾਬ।
ਇਹ ਜਿਹੜੀ ਸਰਕਾਰ ਦੀ ਬੜੀ ਵੱਡੀ ਨਾਕਾਮੀ ਆ।
ਹਾਂ, ਚੱਲ ਜਦੋਂ ਮਾੜਾ ਜਿਹਾ ਆਹ ਖੋਲਦਾ ਖੋਲਦਾ ਕੰਮ ਤੈਨੂੰ ਦੱਸਦਾ ਨਹੀਂ ਕਰਦਾ ਫੋਨ ਤੁਹਾਨੂੰ ਮੁੜ ਕੇ।
ਦੇਖੋ, ਪੰਜਾਬ ਨੂੰ, ਪੰਜਾਬ ਦੇ ਪੰਜਾਬ ਦੀ ਜਿਹੜੀ ਰਾਖੀ ਆ, ਉਹਨਾਂ ਦੀ ਜ਼ਿੰਮੇਵਾਰੀ ਪੰਜਾਬ ਪੁਲਿਸ ਦੀ ਉੱਤੇ ਆ, ਔਰ ਇਹਨਾਂ ਨੂੰ ਲੱਖਾਂ ਰੁਪਈਆ ਸਾਡੇ ਟੈਕਸਾਂ ਚੋਂ, ਜਿਹੜੇ ਸਾਡੇ ਟੈਕਸ ਆ, ਉਹਨਾਂ ਦਾ ਲੱਖਾਂ ਰੁਪਈਆ ਇਹਨਾਂ ਤਨਖਾਹ ਦੇ ਰੂਪ ਦੇ ਵਿੱਚ ਇਹਨਾਂ ਨੂੰ ਮਿਲਦਾ ਪਿਆ, ਪਰ ਆਪਣੀ ਇਹ ਜਿਹੜੀ ਡਿਊਟੀ ਆ ਉਹ ਬਿਲਕੁਲ ਵੀ ਨਹੀਂ ਨਿਭਾ ਰਹੇ।
ਹਾਂ ਗੋਪੀ ਹੈਂ, ਉਹ ਮੈਂ ਨਾ ਦੁਕਾਨ ਉਦੋਂ ਬੰਦ ਹੋ ਗਈ, ਮੈਂ ਤੈਨੂੰ ਬਾਅਦ ਕਰਦਾ ਚੰਗਾ, ਵੇਲਾ ਹੋ ਗਿਆ ਇਧਰੋਂ ਥੋੜਾ ਕੰਮ ਹੀ ਉਹ ਧਰਨਾ ਲੱਗਾ ਅੱਡੇ, ਧਰਨਾ ਲੱਗਾ ਉੱਥੇ, ਬੈਠਾ ਧਰਨਾ ਲੱਗਾ।
ਇਸ ਕਰਕੇ ਸਾਰੇ ਸਾਥੀ ਆਓ ਇੱਥੇ, ਤੇ ਆਪਾਂ ਉਹਨਾਂ ਚਿਰ ਜਿਹੜਾ ਇੱਥੋਂ ਧਰਨੇ ਤੋਂ ਨਹੀਂ ਉੱਠਣਾ, ਉਹਨਾਂ ਚਿਰ ਆਪਾਂ ਨੂੰ ਇਨਸਾਫ ਨਹੀਂ ਮਿਲਣਾ। ਸਾਰੇ ਜਾਣੇ ਕਾਇਮ ਹੋ ਗਏ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਬਾ ਜੀ ਬੰਦ ਹੈ, ਇੱਧਰ ਨੂੰ ਜਾਣਾ।
ਤੇ ਪੈਰਾਂ 'ਚ ਗੋਲੀਆਂ ਮਾਰਨੀਆਂ, ਇਹ ਕੋਈ ਦਲੇਰੀ ਵਾਲਾ ਕੰਮ ਨਹੀਂ। ਜੇ ਹਿੰਮਤ ਆ ਤੇ ਕਿਸੇ ਬੰਦੇ ਦੇ ਨਾਲ ਪੰਗਾ ਲੈਣ, ਬਾਹਰ ਜਾ ਕੇ ਚੋਰਾਂ ਵਾਂਗੂ ਫੋਨ ਨਾ ਕਰਨ। ਐਸਐਚਓ ਨੇ ਅੱਜ ਪੂਰੀ ਕੋਸ਼ਿਸ਼ ਕੀਤੀ ਆ, ਜਿੰਨੀ ਕੁ ਦੇਰ ਚ ਉਹਨੂੰ ਇਨਫੋਰਮੇਸ਼ਨ ਮਿਲੀ ਪਿੱਛਾ ਕਰਨ ਦੀ। ਸੋ ਇਹਨੂੰ ਵੀ ਅਸੀਂ ਟਰੇਸ ਕਰਾਂਗੇ, ਹਰ ਇੱਕ ਟੈਕਨੀਕਲ ਤਰੀਕੇ ਨਾਲ ਵੀ ਟਰੇਸ ਕਰਾਂਗੇ, ਹਰ ਤਰੀਕੇ ਨਾਲ ਟਰੇਸ ਕਰਾਂਗੇ। ਜੇ ਗੋਲੀਆਂ ਚਲਾਉਣ ਵਾਲੇ ਸਾਡੇ ਤੇ ਗੋਲੀਆਂ ਚਲਾਉਂਦੇ ਆ ਤੇ ਗੋਲੀਆਂ ਸਾਡੇ ਕੋਲ ਵੀ ਆ। ਗੋਲੀਆਂ ਦਾ ਜਵਾਬ ਗੋਲੀਆਂ ਨਾਲ ਹੀ ਦਿੱਤਾ ਜਾਵੇ ਤੇ ਫੇਰ ਹੀ ਜਾ ਕੇ ਇਸ ਚੀਜ਼ ਨੂੰ ਠੱਲ ਪੈਂਦੀ ਆ। ਮੇਰਾ ਖਿਆਲ ਤੁਸੀਂ ਸਾਰੇ ਸਹਿਮਤ ਹੋਵੋਗੇ। ਸੋ ਸਾਨੂੰ ਥੋੜਾ ਜਿਹਾ ਵਿੱਚ ਸਮਾਂ ਇੱਧਰ ਧਰਨੇ ਵੱਲ ਧਿਆਨ ਦੇਣ ਖਾਤਰ ਥੋੜਾ ਜਿਹਾ ਚੇਂਜ ਹੋਇਆ। ਐਫ ਆਈ ਆਰ ਅਸੀਂ ਦਰਜ ਕਰ ਲਈ ਆ। ਨਵੀਆਂ ਜਿਹੜੀਆਂ ਸੈਕਸ਼ਨਸ ਆਈਆਂ ਨੇ ਨਵੇਂ ਕਾਨੂੰਨ ਦੀਆਂ, ਉਹ ਵੀ ਅਸੀਂ ਵਿੱਚ ਐਡ ਆਨ ਕਰ ਲਈਆਂ ਨੇ। ਭਾਵੇਂ ਉਹ ਬਾਹਰ ਬੈਠਾ ਹੈ, ਉਹਦਾ ਟ੍ਰਾਇਲ ਇੱਥੇ ਚੱਲੂਗਾ, ਉਹਦੀ ਗੈਰ ਹਾਜ਼ਰੀ ਦੇ ਵਿੱਚ ਵੀ ਸਜ਼ਾ ਹੋਊਗੀ। ਇਹ ਮੇਰੀ ਗੱਲ ਜੇ ਉਹ ਸੁਣਦਾ ਆ ਤੇ ਚੱਜ ਨਾਲ ਸੁਣ ਲੇ। ਸੌ ਘਰਾਂ ਤੇ ਡੈਣਾ ਵੀ ਛੱਡ ਦਿੰਦੀਆਂ ਹੋਣੀਆਂ, ਤੇ ਮੈਂ ਤਾਂ ਉਹਨੂੰ ਡੈਣ ਨਾਲੋਂ ਵੀ ਵੱਡੀ ਡੈਣ ਆਖੂੰਗਾ ਜਿਹੜਾ ਆਪਣੇ ਇਲਾਕੇ ਨੂੰ ਲੁੱਟਣ ਤੇ ਲੱਗੇ ਨੇ।
ਵੇਖੋ, ਦੋ ਤਿੰਨ ਗੱਲਾਂ ਨੇ ਜਿਹੜੀਆਂ ਕਰਨ ਵਾਲੀਆਂ ਨੇ। ਕਮੇਟੀ ਬਣਾਓ, ਵਧੀਆ ਗੱਲ ਆ। ਕੋਈ ਆਪਣਾ ਦੁਕਾਨ ਦਾ ਜਾਂ ਕੋਈ ਸਿਸਟਮ ਦਾ ਤੁਹਾਡਾ ਸੁਧਾਰ ਹੋਊਗਾ, ਕੋਈ ਤੁਹਾਨੂੰ ਕੋਈ ਪ੍ਰਸ਼ਾਸਨ ਵੱਲੋਂ ਕਮੀ ਆ, ਮੇਰੇ ਵੱਲੋਂ ਕਮੀ ਆ, ਥਾਣੇ ਵੱਲੋਂ ਕਮੀ ਆ, ਕੋਈ ਚਾਰ ਬੰਦੇ ਜਾਣਗੇ, ਗੱਲ ਕਰਨਗੇ ਤੇ ਗੱਲ ਦੀ ਸੁਣਵਾਈ ਹੋਊਗੀ। ਵੈਸੇ ਤੇ ਸਾਡੇ ਕੋਲ ਕੋਈ ਸਿੰਗਲ ਬੰਦਾ ਵੀ ਚੱਲ ਜੇ, ਆਮ ਤੋਂ ਆਮ ਵੀ ਬੰਦਾ ਚੱਲ ਜੇ ਤੇ ਉਹਦੀ ਵੀ ਅਸੀਂ ਸੁਣਵਾਈ ਕਰਦੇ ਹਾਂ। ਸੋ ਅਸੀਂ ਕੋਸ਼ਿਸ਼ ਕਰਾਂਗੇ ਵੀ ਇਸ ਮੈਟਰ ਨੂੰ ਜਿੰਨੀ ਜਲਦੀ ਹੋ ਸਕੇ ਇਹਨੂੰ ਟਰੇਸ ਕਰਕੇ ਤੇ ਦੋਸ਼ੀ ਇੱਥੋਂ ਬਾਜ਼ਾਰ ਚੋਂ ਘੁਮਾ ਕੇ ਖੜਾਂਗੇ। ਆ ਪਿੱਛੇ ਜੇ ਘਟਨਾ ਹੋਈ ਸੀ, ਆਪਣਾ ਚੋਹਲਾ ਸਾਹਿਬ ਦੁਕਾਨਦਾਰ ਦੇ ਗੋਲੀ ਮਾਰ ਦਿੱਤੀ, ਉਹ ਵੀ ਬੰਦੇ ਫੜੇ ਗਏ ਨੇ, ਐਸਐਸਪੀ ਸਾਹਿਬ ਉਹਦੇ ਸੀਆਈਏ ਦੀ ਟੀਮ ਨੇ ਫੜੇ ਨੇ। ਸੋ ਅਸੀਂ ਲੱਗੇ ਆ, ਮਤਲਬ ਕਿ ਹਰ ਇੱਕ ਪਾਸੇ ਲੱਗੇ ਆ, ਹਿੰਮਤ ਮਾਰ ਕੇ ਤੇ ਕੰਮ ਕਰਨ ਡਏ ਆ। ਪਰ ਜਿੱਥੇ ਆਪਣੀ ਸਾਂਝੀਵਾਲਤਾ ਦੀ ਗੱਲ ਆ, ਜਿੱਥੇ ਇੱਕ ਦੂਜੇ ਨਾਲ ਖਲੋਣ ਦੀ ਗੱਲ ਆ, ਦੇਖੋ ਪੁਲਿਸ ਪ੍ਰਸ਼ਾਸਨ ਵਾਸਤੇ ਤਾਂ ਧਰਨਾ ਮਾੜਾ ਹੁੰਦਾ ਆ, ਪਰ ਜੇ ਤੁਸੀਂ ਧਰਨਾ ਲਾਇਆ ਤੇ ਤੁਸੀਂ ਏਕੇ ਨੂੰ ਸਾਬਤ ਕੀਤਾ ਆ। ਇਹ ਏਕਾ ਆਪਾਂ ਨਾਲ ਦੋਸ਼ੀਆਂ ਦੇ ਖਿਲਾਫ ਵੀ ਕਰੀਏ, ਮਾੜੀ ਜਿਹੀ ਹਿੰਮਤ ਮਾਰੀਏ ਤੇ ਆਪਣਾ ਕੰਮ ਸੂਤਰ ਆ ਜਾਊਗਾ। ਉਹ ਕਮੇਟੀ ਮੇਰੇ ਕੋਲ ਆਊਗੀ, ਮੈਂ ਸਾਰਿਆਂ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਉਹ ਬੋਲ ਕੇ ਇੱਥੇ ਨਹੀਂ ਦੱਸ ਸਕਦਾ, ਮੈਂ ਕਮੇਟੀ ਨੂੰ ਦੱਸ ਦਿਆਂਗਾ। ਕਿਸੇ ਨੂੰ ਪ੍ਰਸ਼ਾਸਨ ਦੇ ਲੈਵਲ ਦੇ ਵਿੱਚ ਲੋੜ ਆ, ਕਿਸੇ ਦੁਕਾਨਦਾਰ ਨੂੰ ਲੋੜ ਆ, ਕਿਸੇ ਨੂੰ ਧਮਕੀ ਆਉਂਦੀ ਆ ਤੇ ਇਹਨੂੰ ਗੱਲ ਨੂੰ ਗੁਪਤ ਨਾ ਰੱਖੋ, ਤੁਰੰਤ ਜਿਹੜੀ ਇਨਫੋਰਮੇਸ਼ਨ ਕਿਸੇ ਨਾ ਕਿਸੇ ਤਰੀਕੇ ਮੁਤਾਬਕ ਸਾਡੇ ਕੋਲ ਦੇ ਕੇ ਜਾਓ ਤਾਂ ਕਿ ਅਸੀਂ ਉਹਨੂੰ ਪ੍ਰੋਸੀਡ ਕਰ ਸਕੀਏ। ਇਹ ਕਰਦੇ ਕੀ ਆ, ਵਿਦੇਸ਼ ਚਲ ਜਾਂਦੇ ਆ, ਵਿਦੇਸ਼ ਤੋਂ ਕਾਲਾਂ ਕਰਦੇ ਨੇ। ਮੈਂ ਫੇਰ ਉਹੀ ਗੱਲ ਆ, ਮੈਂ ਲੰਮੀ ਡਿਟੇਲ ਦੇ ਵਿੱਚ ਗੱਲ ਨਹੀਂ ਕਰਨੀ। ਮੈਂ ਗੋਲੀ ਚਲਾਉਣ ਵਾਲਿਆਂ ਨੂੰ ਸਖਤ ਤਾੜਨਾ ਇੱਥੇ ਬੈਠ ਕੇ ਸਾਰਿਆਂ ਦੇ ਵਿੱਚ ਕਰਦਾ ਤੇ ਉਹ ਸੁਣ ਵੀ ਲੈਣ। ਜਿੱਦਾਂ ਉਹ ਗੋਲੀਆਂ ਚਲਾ ਕੇ ਗਏ ਨੇ ਤੇ ਗੋਲੀਆਂ ਬਰਾਬਰ ਚੱਲਣਗੀਆਂ, ਫਿਰ ਚਾਹੇ ਕਿਸੇ ਦਾ ਪੁੱਤ ਮਾਰਿਆ ਜਾਵੇ ਤੇ ਚਾਹੇ ਕਿਸੇ ਦਾ ਕੁਝ ਮਾਰਿਆ ਜਾਵੇ, ਇਹਨਾਂ ਕੰਮਾਂ ਤੋਂ ਬਾਜ਼ ਆ ਜਾਓ। ਚਾਹੇ ਉਹ ਦਾਸੂ ਵਾਲਾ, ਚਾਹੇ ਕੋਈ ਲੰਡਾ ਆ, ਚਾਹੇ ਕੋਈ ਸੱਤਾ ਆ, ਸਾਰਿਆਂ ਦੀਆਂ ਪੂਛਾਂ ਵੱਢ ਦਿਆਂਗੇ। ਤੇ ਜਿਹੜੇ ਇਹਨਾਂ ਦੇ ਨਾਲ ਇਨਵੋਲਵ ਹੋ ਰਹੇ ਆ, ਮੇਰੀ ਵੀਰਾਂ ਨੂੰ ਰਿਕੁਐਸਟ ਆ ਵੀ ਉਹ ਆਪ ਤੇ ਵਿਦੇਸ਼ 'ਚ ਬੈਠੇ ਆ, ਇਹਨਾਂ ਦਾ ਕਹਿਣਾ ਮੰਨ ਕੇ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਨਾ ਹੋ, ਨਹੀਂ ਤਾਂ ਨਤੀਜੇ ਭੈੜੇ ਹੋਣਗੇ। ਤੁਸੀਂ ਸਾਨੂੰ ਮੌਕਾ ਦਿਓ, ਅਸੀਂ ਇਹਦੀ ਹਰ ਇੱਕ ਤਰੀਕੇ ਨਾਲ ਤਫਤੀਸ਼ ਕਰਦੇ ਹਾਂ ਤੇ ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਹੋ ਸਕੇ ਦੋਸ਼ੀਆਂ ਨੂੰ ਫੜ ਲਈਏ। ਚੌਂਕ ਦੀ ਸੁਰੱਖਿਆ ਲਈ, ਬਾਜ਼ਾਰ ਦੀ ਸੁਰੱਖਿਆ ਲਈ ਫੋਰਸ ਜਿੱਥੋਂ ਮਰਜ਼ੀ ਮੈਂ ਲੈ ਕੇ ਆਵਾਂ, ਉਹ ਅਸੀਂ ਜਿਹੜੇ ਨਾਕਾਬੰਦੀ ਆ ਉਹਨਾਂ ਨੂੰ ਲਾਗੂ ਕਰਾਵਾਂਗੇ। ਹਾਂਜੀ ਹਾਂਜੀ ਮੈਂ ਕਹਿ ਤਾ ਜੀ, ਮੈਂ ਲਾਗੂ ਲਾਗੂ ਕਰਾ ਦੂੰਗਾ। Thank you.
ਤੇ ਕੋਈ ਡਿਮਾਂਡ ਵੀ ਕੀਤੀ ਗਈ ਤੁਹਾਡੇ?
ਨਹੀਂ ਨਹੀਂ, ਸਾਡੇ ਨਾਲ ਉਹਨਾਂ ਦੀ ਪਹਿਲਾਂ ਕੋਈ ਗੱਲ ਨਹੀਂ।
ਹੂੰ। ਤੇ ਅ, ਧਰਨਾ ਲਾਇਆ ਗਿਆ ਹੈਗਾ ਸਮੂਹ ਦੁਕਾਨਦਾਰਾਂ ਵੱਲੋਂ।
ਧਰਨਾ ਅਹ, ਪੁਲਿਸ ਪ੍ਰਸ਼ਾਸਨ ਦੇ ਖਿਲਾਫ ਲਾਇਆ ਗਿਆ ਸੀਗਾ ਕਿ ਇਲਾਕੇ ਦੇ ਵਿੱਚ ਪਹਿਲਾਂ ਵੀ ਤਿੰਨ ਚਾਰ ਪੰਜ ਘਟਨਾਵਾਂ ਹੋਈਆਂ ਨੇ, ਵਾਰਦਾਤਾਂ ਹੋਈਆਂ, ਇਸ ਤਰ੍ਹਾਂ ਹੀ ਗੋਲੀ ਚਲਾ ਜਾਂਦੇ ਆ, ਕਿਸੇ ਨੂੰ ਧਮਕੀ ਆ ਜਾਂਦੀ ਆ, ਕੁਛ ਆ, ਪੁਲਿਸ ਦੀ ਕੋਈ ਉਹਦੇ ਪਿੱਛੇ ਕਾਰਵਾਈ ਨਹੀਂ ਹੁੰਦੀ।
ਹੂੰ।
ਇਹ ਇੱਕ ਤਾਂ ਪਹਿਲਾਂ ਨਾ ਜਿੱਦਾਂ ਕਿ ਧਮਕੀ ਧਮਕੀ ਆਈ ਹੁੰਦੀ, ਕੋਈ ਕੋਈ ਮੰਗੀ ਹੁੰਦੀ।
ਨਹੀਂ, ਸਾਡੇ ਨਾਲ ਕਿਸੇ ਦੀ ਕੋਈ ਗੱਲ ਨਹੀਂ।
ਤੇ ਫਿਰ ਕੋਈ ਹੋਰ ਰੰਜਿਸ਼ ਕਿ ਜਾਂ ਫਿਰੌਤੀ ਦੀ ਲੱਗਦੀ ਹੈ?
ਨਹੀਂ ਨਹੀਂ, ਰੰਜਿਸ਼ ਸਾਡੀ ਕਿਸੇ ਨਾਲ ਕੋਈ ਨਹੀਂ।
ਨਹੀਂ, ਸੀ ਫਿਰੌਤੀ ਦੀ ਵਜ੍ਹਾ ਲੱਗਦੀ ਹੈ ਕਿ ਜਾਂ ਹੋਰ ਕੋਈ ਰੰਜਿਸ਼ ਹੈ?
ਪਤਾ ਹੀ ਨਹੀਂ ਆਪਾਂ ਨੂੰ, ਜਦੋਂ ਆਪਾਂ ਤੁਹਾਨੂੰ ਕਹਿਣ ਡਏ ਸਾਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ,
Incoming voice call from Amar.
ਹੂੰ।
ਆਪਣੀ ਕਿਸੇ ਨਾਲ ਗੱਲ ਹੀ ਕੋਈ ਨਹੀਂ ਗੀ, ਆਪਾਂ ਕਿਸ ਤਰ੍ਹਾਂ ਕਵਾਂਗੇ ਜੀ ਇਹ ਫਰੌਤੀ ਦੀ ਕੋਲ ਹੈ?
ਤੁਹਾਨੂੰ ਕੋਈ ਫੋਨ ਵੀ ਆਇਆ ਸੀਗਾ ਨੌ ਨੰਬਰ ਤੋਂ?
ਨਹੀਂ, ਸਾਨੂੰ ਕੋਈ ਫੋਨ ਨਹੀਂ।
ਇਹ ਹੈ ਜੋ ਕੀ ਵਿਸ਼ਵਾਸ ਦਵਾਇਆ
ਦੇਖੋ, ਇਹ ਅਮਨਦੀਪ ਆ, ਮੋਦੀ ਖਾਨਾ ਦੇ ਨਾਂ ਤੇ ਇਹਨਾਂ ਦੀ ਦੁਕਾਨ ਹੈ ਇੱਥੇ ਵਲਟੋਹਾ ਅੱਡੇ ਦੇ ਵਿੱਚ। ਇਹਨਾਂ ਦੇ ਅੱਜ ਦੋ ਜਿਹੜੇ ਨੌਜਵਾਨ ਆ ਕੇ ਆ, ਉਹ ਫਾਇਰਿੰਗ ਕਰ ਗਏ। ਫਾਇਰਿੰਗ ਦੇ ਸੰਬੰਧ ਵਿੱਚ ਅਸੀਂ ਅਮਨਦੀਪ ਦੇ ਬਿਆਨਾਂ ਦੇ ਉੱਤੇ ਜਿਹੜੇ ਰੈਲੇਵੈਂਟ ਸੈਕਸ਼ਨ ਨੇ, ਉਹਨਾਂ ਦੇ ਤਹਿਤ ਜਿਹੜਾ ਪਰਚਾ ਦਰਜ ਕਰ ਲਿਆ। ਇਹਦੀ ਅਸੀਂ ਸਾਇੰਟੀਫਿਕ ਤਰੀਕੇ ਨਾਲ ਤੇ ਆਪਣੀ ਹਰ ਜਿਹੜੀ ਮੈਨੂਅਲ ਤਰੀਕੇ ਨਾਲ ਵੀ ਇਹਦੀ ਇਨਵੈਸਟੀਗੇਸ਼ਨ ਕਰਾਂਗੇ ਤੇ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ। ਹਾਂ, ਰੋਸ ਵਜੋਂ ਜਿਹੜੇ ਇੱਥੇ ਚੌਂਕ ਦੇ ਵਿੱਚ ਜਿੰਨੇ ਵੀ ਦੁਕਾਨਦਾਰ ਆ, ਇਹਨਾਂ ਨੇ ਧਰਨਾ ਲਾਇਆ। ਇਹਨਾਂ ਨੂੰ ਇਹੋ ਭਰੋਸਾ ਦਿੱਤਾ ਵੀ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਦੇ ਹਾਂ, ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰ ਲਾਂਗੇ। ਤੇ ਮੈਂ ਖੁੱਲ੍ਹੇਆਮ ਜਿਹੜਾ ਅ, ਇਹਦੇ ਵਿੱਚ ਅਨਾਉਂਸਮੈਂਟ ਕੀਤੀ ਹੈ ਵੀ ਜਿਹੜੇ ਇੱਦਾਂ ਦੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੈ, ਜਿਹੜੇ ਗੋਲੀਆਂ ਚਲਾਉਂਦੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ ਤੇ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਰਿਲੈਕਸੇਸ਼ਨ ਨਹੀਂ ਲੈਣ ਦਿੱਤੀ ਜਾਊਗੀ। ਜੇ ਉਹ ਪੁਲਿਸ ਨਾਲ ਗੋਲੀਆਂ ਚਲਾਉਣਗੇ ਤੇ ਪੁਲਿਸ ਵੀ ਬਰਾਬਰ ਗੋਲੀਆਂ ਚਲਾਊਗੀ। ਸੋ ਮੈਂ ਜਿੱਥੇ ਜਿਹੜੇ ਆ ਨੌਜਵਾਨ ਵੀਰ ਨੇ, ਜਿਹੜੇ ਬਾਹਰ ਬੈਠੇ ਹੋਏ ਕੁੱਤੇ ਨੇ, ਉਹਨਾਂ ਦੇ ਮਤਲਬ ਕਿ ਆਖਾ ਲੱਗ ਕੇ ਤੇ ਗਲਤ ਕੰਮ ਕਰਦੇ ਨੇ, ਤੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਉਣ, ਕਿਉਂਕਿ ਭੁਗਤਣਾ ਉਹਨਾਂ ਨੂੰ ਪੈਂਦਾ ਜਿਹੜੇ ਮੌਕੇ ਤੇ ਫੜੇ ਜਾਂਦੇ।
ਹੂੰ।
ਕੋਈ ਪਤਾ ਲੱਗਾ ਗੋਲੀਆਂ ਕਿੰਨਾ ਚਲਾਈਆਂ?
ਅਸੀਂ ਕਰ ਰਹੇ ਹਾਂ ਜੀ, ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕਿੰਨੀ ਕੁ ਗੋਲੀਆਂ ਚੱਲੀਆਂ ਸਰ?
ਇਹ 'ਚ ਮੇਰੇ ਖਿਆਲ ਛੇ ਤੋਂ ਸੱਤ ਗੋਲੀਆਂ ਦੇ ਕਰੀਬ ਜਿਹੜੀ ਫਾਇਰ।
ਓਕੇ, ਤਾਂ ਸ਼ੀਸ਼ੇ 'ਚ ਹੀ ਵੱਜੀਆਂ?
ਨਹੀਂ, ਸ਼ੀਸ਼ੇ 'ਚ ਨਹੀਂ, ਪੌੜੀਆਂ ਦੇ ਵਿੱਚ ਵੱਜੀ।